ਇਹ ਜੀ ਇੱਕੀ ਬਾਈ ਗਿਆਰਾਂ ਦੋ ਹਜ਼ਾਰ ਚੌਵੀ ਦੀ ਦਰਮਿਆਨੀ ਰਾਤ ਨੂੰ ਬਲਦੇਵ ਸਿੰਘ ਵਾਸੀ ਲਦੇਹ ਦੇ ਅ, ਪਿੰਡ ਦੇ ਦੇ ਉਹਦੇ ਵਿੱਚ ਘਰ ਦੇ ਵਿੱਚ ਸ਼ੈੱਡ ਬਣਿਆ ਸੀ। ਸ਼ੈੱਡ ਚੋਂ ਨਾਮਲੂਮ ਵਿਅਕਤੀਆਂ ਨੇ ਇੱਕ ਪੰਜ ਸੌ ਪਝੱਤਰ ਨਵਾਂ ਟਰੈਕਟਰ ਮਹਿੰਦਰਾ ਕੰਪਨੀ ਦਾ, ਇੱਕ ਮਹਿੰਦਰਾ ਕੰਪਨੀ ਦਾ ਦੋ ਸੌ ਪਝੱਤਰ ਟਰੈਕਟਰ ਜਿਹੜੇ ਆ ਉਹ ਚੋਰੀ ਕੀਤੇ ਸੀਗੇ। ਤੇ ਜਦੋਂ ਸਾਨੂੰ ਤੜਕੇ ਉਹਨਾਂ ਨੇ ਇਤਲਾਹ ਦਿੱਤੀ ਕਿ ਸਾਡੇ ਟਰੈਕਟਰ ਚੋਰੀ ਹੋ ਗਿਆ, ਸ਼ੈੱਡ ਦੇ ਤਾਲੇ ਤੋੜ ਕੇ ਕਿਸੇ ਨੇ ਚੋਰੀ ਕਰ ਲਏ ਨਾਮਲੂਮ ਵਿਅਕਤੀਆਂ ਨੇ, ਤਾਂ ਅਸੀਂ ਤੁਰੰਤ ਅ, ਕਾਰਵਾਈ ਕਰਦੇ ਹੋਏ ਕੁਝ ਸੀਸੀਟੀਵੀ ਦੀ ਹੈਲਪ ਲਈ ਸੀ ਤੇ ਕੁਝ ਅਸੀਂ ਜਿਹੜੇ ਆਪਣੇ ਸੋਰਸਾਂ ਦੀ, ਨਿੱਜੀ ਸੋਰਸਾਂ ਦੀ ਹੈਲਪ ਲਈ ਸੀ। ਅਸੀਂ ਕਰੀਬ ਪੌਣੇ ਤਿੰਨ ਘੰਟੇ ਦੇ ਵਿੱਚ ਦੋਵੇਂ ਟਰੈਕਟਰ ਜਿਹੜੇ ਆ ਉਹ ਅ, ਬਰਾਮਦ ਕਰ ਲਏ ਸੀਗੇ। ਬਰਾਮਦ ਕਰਕੇ ਤੇ ਜਿਹੜੇ ਚੋਰ ਸੀਗੇ ਉਹ ਵੀ ਅਸੀਂ ਗ੍ਰਿਫਤਾਰ ਕਰ ਲਏ ਸੀ, ਜਿਨ੍ਹਾਂ ਦੇ ਵਿੱਚ ਅ, ਇੱਕ ਹੈਗਾ ਵਾ ਸੁਖਚੈਨ ਸਿੰਘ, ਇਹ ਹੈਗਾ ਵਾ ਭਿੰਡੀ ਸੈਦਾਂ ਦਾ, ਇੱਕ ਹੈਗਾ ਮੰਗਵੀਰ ਸਿੰਘ, ਇਹ ਵੀ ਭਿੰਡੀ ਸੈਦਾਂ ਦਾ, ਤੇ ਗੁਰਜੀਤ ਸਿੰਘ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਹੈਗਾ ਉਹ ਵੈਰੋਕੇ ਪਿੰਡ ਦਾ ਵਾ। ਤਿੰਨੇ ਅਸੀਂ ਗ੍ਰਿਫਤਾਰ ਕਰ ਲਏ ਸੀ। ਤੇ ਫਰਦਰ ਪੁੱਛਗਿੱਛ ਤੋਂ ਇਹਨਾਂ ਦੀ ਤੋਂ ਉਦਣ ਹੀ ਰਾਤ ਇਹਨਾਂ ਨੇ ਜਦੋਂ ਇੱਥੋਂ ਟਰੈਕਟਰ ਲੈ ਕੇ ਗਏ ਆ ਤੇ ਇਹਨਾਂ ਨੇ ਰਸਤੇ ਦੇ ਵਿੱਚ ਕਿਸੇ ਦੇ ਟਿਊਬਵੈੱਲ ਨੂੰ ਵੇਖਿਆ ਵੀ ਇੱਥੇ ਟਿਊਬਵੈੱਲ ਖਾਲੀ ਹੈ, ਉੱਥੇ ਇੰਜਣ ਲੱਗਿਆ ਸੀ ਅੱਠ ਹਾਰਸ ਪਾਵਰ ਦਾ, ਇਹਨਾਂ ਨੇ ਉਹ ਵੀ ਪੁੱਟ ਲਿਆ, ਪੁੱਟ ਕੇ ਤੇ ਟਰੈਕਟਰ ਤੇ ਲੱਦ ਲਿਆ ਤੇ ਉਹ ਵੀ ਅਸੀਂ ਬਰਾਮਦ ਕਰ ਲਿਆ ਵਾ। ਤੇ ਇਸ ਤੋਂ ਇਲਾਵਾ ਫਰਦਰ ਇਹਨਾਂ ਦੇ ਘਰ ਦੀ ਜਿਹੜੀ ਆ ਤਲਾਸ਼ੀ ਲੈਣ ਤੇ ਉੱਥੋਂ ਪੰਜਾਹ ਲੀਟਰ ਟਰਾਂਸਫਾਰਮਰ ਦਾ ਤੇਲ ਜਿਹੜਾ ਇਹਨਾਂ ਨੇ ਪਿੰਡ ਰਾਣੇਵਾਲੀ ਤੋਂ ਚੋਰੀ ਕੀਤਾ ਸੀਗਾ, ਉਹ ਵੀ ਅਸੀਂ ਬਰਾਮਦ ਕਰ ਲਿਆ ਵਾ। ਤੇ ਇਸ ਤੋਂ ਇਲਾਵਾ ਹੁਣ ਸਾਡੇ ਕੋਲੇ ਅ, ਪੁਲਿਸ ਰਿਮਾਂਡ ਤੇ ਆ ਤੇ ਹੋਰ ਵੀ ਜਿਹੜੀਆਂ ਵਾ ਵਾਰਦਾਤਾਂ ਟਰੇਸ ਹੋਣ ਦੀ ਸੰਭਾਵਨਾ ਪੂਰੀ ਆ, ਕਿਉਂਕਿ ਇਹਨਾਂ ਦੀ ਪੁੱਛਗਿੱਛ ਜਿਹੜੀ ਜਾਰੀ ਹੈ।
ਸਰ, ਕੀ ਮਾ- ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ? ਬੈਕਗ੍ਰਾਉਂਡ ਕੀ ਹੈ ਇਹਨਾਂ ਦੀ? ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ?
ਬਿਲਕੁਲ ਜੀ, ਇਹਨਾਂ ਨੇ ਇੱਕ ਰੋਟਾਵੇਟਰ ਭਿੰਡੀ ਸੈਦਾਂ ਤੋਂ ਚੋਰੀ ਕੀਤਾ ਸੀਗਾ, ਇੱਕ ਸੁਪਰ ਸੀਡਰ ਚੋਰੀ ਕੀਤਾ ਸੀਗਾ ਤੇ ਉਹ ਕਾਫੀ ਜਿਹੜੇ ਹੈਗੇ ਆ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਕ੍ਰਿਮੀਨਲ ਆ। ਤੇ ਕੋਸ਼ਿਸ਼ ਇਹੋ ਹੀ ਆ ਸਾਡੀ ਵੀ ਹੋਰ ਵੀ ਜਿਹੜੀ ਆ ਇਹਨਾਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕਰਕੇ ਤੇ ਜਿੰਨੀਆਂ ਵੀ ਇਲਾਕੇ ਦੇ ਵਿੱਚ ਹੋਰ ਇਹੋ ਜਿਹੀਆਂ ਵਾਰਦਾਤਾਂ ਵਾ ਉਹ ਟਰੇਸ ਕੀਤੀਆਂ ਜਾਣ। ਇਸ ਤੋਂ ਇਲਾਵਾ ਅਸੀਂ ਸਟੇਟ ਲੈਵਲ ਤੇ ਜਿਹੜੇ ਪੁਲਿਸ ਸਟੇਸ਼ਨ ਆ ਉਹਨਾਂ ਦੇ ਵਿੱਚ ਵੀ ਅ, ਅ, ਜਿਹੜੀਆਂ ਇਸ ਨੌਬੀਅਤ ਦੀਆਂ ਚੋਰੀਆਂ ਵਾ ਉਹਨਾਂ ਬਾਰੇ ਇਹਨਾਂ ਦੀ ਸੂਚਨਾ ਦਿੱਤੀ ਆ ਵੀ ਕਿਸੇ ਹੋਰ ਨੂੰ ਚੋਰੀਆਂ ਦੇ ਵਿੱਚ ਵਾਂਟਡ ਹੋਣ ਤੇ ਜਿਹੜਾ ਵਾ ਇਹਨਾਂ ਦੇ ਉਹ ਵੀ ਉੱਥੇ ਵੀ ਇਹਨਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਤਸੱਵਰ ਕੀਤੀਆਂ ਜਾ ਸਕਣ।
ਕੱਲੇ ਚੋਰੀਆਂ ਕਰਦੇ ਸੀ, ਕੋਈ ਨਸ਼ੇ ਦੇ ਨਾਲ ਵੀ ਇਹਨਾਂ ਦੇ ਲਿੰਕ ਹੈਗੇ ਆ ਜੀ?
ਕੋਈ ਨਸ਼ੇ ਦੇ ਨਾਲ ਲਿੰਕ ਨਹੀਂ ਜੀ, ਨਾ ਇਹ ਨਸ਼ਾ ਖੁਦ ਕਰਦੇ ਆ, ਨਾ ਇਹ ਨਸ਼ੇ ਦੇ ਨਾਲ ਇਹਨਾਂ ਦਾ ਕੋਈ ਲਿੰਕ ਸਾਬਤ ਹੋਇਆ ਵਾ। ਇਹ ਪ੍ਰੋਫੈਸ਼ਨਲ ਚੋਰ ਆ। ਦੇਖੋ, ਗਰਾਜ ਦੇ ਵਿੱਚ ਡਬਲ ਡਬਲ ਲੌਕ ਲੱਗੇ ਆ, ਪਹਿਲਾਂ ਬਾਹਰ ਗੇਟ ਨੂੰ ਲੱਗਿਆ, ਫਿਰ ਗਰਾਜ ਨੂੰ ਲੱਗਿਆ ਵਾ। ਇਹਨਾਂ ਨੇ ਕਿੱਥੋਂ ਚਾਬੀਆਂ ਲਿਆਂਦੀਆਂ? ਇਹਨਾਂ ਦੇ ਕੋਲੋਂ ਜਿਹੜੀਆਂ ਟਰੈਕਟਰ ਨੂੰ ਲਾਉਣ ਵਾਲੀਆਂ ਡੁਪਲੀਕੇਟ ਚਾਬੀਆਂ ਵੀ ਮਿਲੀਆਂ ਵਾ। ਮਤਲਬ ਜਿਸ ਤੋਂ ਇਹਨਾਂ ਦਾ ਜਿਸ ਤੋਂ ਸਾਨੂੰ ਸਪਸ਼ਟ ਰੂਪ 'ਚ ਨਜ਼ਰ ਆਉਂਦਾ ਵਾ ਕਿ ਇਹ ਪ੍ਰੋਫੈਸ਼ਨਲ ਚੋਰ ਆ।
ਸਰ, ਇਹ ਕਿੰਨੇ ਕੁ ਬੰਦਿਆਂ ਦਾ ਗਰੁੱਪ ਹੈ ਜੀ ਲਗਭਗ ਕੰਮ ਕਰ ਰਿਹਾ?
ਫਿਲਹਾਲ ਤਿੰਨ ਬੰਦੇ ਆ, ਅਜੇ ਗਾਂਹ ਹੁਣ ਪੁੱਛਗਿੱਛ ਤੋਂ ਪਤਾ ਲੱਗੂਗਾ ਕਿ ਇਹਨਾਂ ਦਾ ਹੋਰ ਵੀ ਕਿਸੇ ਨੇ ਸਾਥ ਦਿੱਤਾ ਕਿ ਨਹੀਂ ਦਿੱਤਾ।
ਠੀਕ ਹੈ ਜੀ।